ਆਪ ਜੀਆਂ ਨੇ ਪਹਿਲਾਂ ਪ੍ਰਾਇਮਰੀ ਕੀਤੀ, ਫਿਰ 10ਵੀਂ ਪਟਿਆਲੇ ਕੀਤੀ। ਪਰ ਆਪ ਜੀ ਦੇ ਅੰਦਰ ਵੈਰਾਗ ਸੀ ਕਿ ਜਿਹੜਾ ਸੰਸਾਰ ਹੈ ਸੁਪਨੇ ਦੀ ਨਿਆਈ ਹੈ, ਪਿਛਲੀਆਂ ਕਮਾਈਆਂ ਸਨ। ਤਾਂ ਆਪ ਜੀ ਐਸਾ ਵੀ ਆਉਂਦਾ ਹੈ ਕਿ ਛੋਟੀ ਉਮਰ ਵਿੱਚ ਸ੍ਰੀ ਦਰਬਾਰ Sahib ਅੰਮ੍ਰਿਤਸਰ ਕਾਰ ਸੇਵਾ ਚੱਲ ਰਹੀ ਸੀ ਅੰਮ੍ਰਿਤ ਸਰੋਵਰ ਦੀ, ਉੱਥੇ ਵੀ ਆਪ ਜੀ ਨੇ ਬਚਪਨ ਦੇ ਵਿੱਚ ਸੇਵਾ ਕੀਤੀ ਹੈ। ਉਸ ਵੇਲੇ ਦੀਆਂ ਬਲੈਕ ਐਂਡ ਵਾਈਟ ਫੋਟੋ ਹਨ। ਸਮਾਂ ਆਇਆ, ਆਪ ਜੀ ਸੰਤ ਬਾਬਾ ਅਤਰ ਸਿੰਘ ਜੀ ਰੇਰੂ ਸਾਹਿਬ ਵਾਲਿਆਂ ਦੇ ਕੋਲ ਆਏ। ਹੁਣ ਸਾਧ ਸੰਗਤ ਉਹਨਾਂ ਨੂੰ ਪਰਖ ਸੀ ਵੀ ਇਹ ਕੋਈ ਆਮ ਨਹੀਂ ਹਨ। ਜਿਵੇਂ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਉਹਨਾਂ ਤੋਂ ਬਾਅਦ ਉਸ ਸਥਾਨ ਤੇ ਬਾਬਾ ਆਇਆ ਸਿੰਘ ਜੀ ਹੋਏ ਨੇ ਤੇ ਰੇਰੂ ਸਾਹਿਬ ਸੰਤ ਬਾਬਾ ਅਤਰ ਸਿੰਘ ਜੀ, ਸੰਤ ਬਾਬਾ ਅਤਰ ਸਿੰਘ ਜੀ, ਸੰਤ ਬਾਬਾ ਆਇਆ ਸਿੰਘ ਜੀ ਹੋਤੀ ਮਰਦਾਨ ਰਹੇ ਨੇ ਪਹਿਲਾਂ। ਜਦੋਂ ਬਾਬਾ ਆਇਆ ਸਿੰਘ ਜੀ ਆਏ ਛੋਟੀ ਉਮਰ ਵਿੱਚ, ਪੁੱਛਿਆ ਤੁਹਾਡਾ ਕੀ ਨਾਂ ਹੈ? ਕਹਿੰਦੇ ਜੀ ਮੇਰਾ ਨਾਂ ਹੈ ਆਇਆ ਸਿੰਘ। ਕਹਿੰਦੇ ਫਿਰ ਆਇਆ ਤੇ ਆਇਆ, ਹੁਣ ਜਾਣਾ ਨਹੀਂ, ਆ ਗਿਆ ਹੁਣ। ਕਿਉਂਕਿ ਉਹਨਾਂ ਨੂੰ ਪਛਾਣ ਸੀ ਸਾਧ ਸੰਗਤ ਜੀ, ਸੰਤ ਬਾਬਾ ਕਰਮ ਸਿੰਘ ਜੀ ਨੂੰ। ਕਹਿੰਦੇ ਆਇਆ ਤੇ ਆਇਆ, ਹੁਣ ਬਸ ਆ ਗਏ ਨਹੀਂ ਵਾਪਸ। ਸੰਤ ਬਾਬਾ ਅਤਰ ਸਿੰਘ ਰੇਰੂ ਸਾਹਿਬ ਨੇ ਇਹਨਾਂ ਦੀ ਪਛਾਣ ਕੀਤੀ। ਘਰ ਵਿੱਚ ਆ ਕੇ 2 ਦਿਨ ਠਹਿਰੇ, ਆਗਿਆ ਲੈ ਕੇ ਸਦਾ ਵਾਸਤੇ ਘਰ ਦਾ ਤਿਆਗ ਸਾਧ ਸੰਗਤ ਜੀ ਉਹਨਾਂ ਨੇ ਕਰ ਦਿੱਤਾ। ਸਾਧ ਸੰਗਤ ਘਰ ਦਾ ਤਿਆਗ। ਅਮੀਰੀ ਸੀ, ਸੰਸਾਰ ਦੇ ਸਾਰੇ ਸੁੱਖ ਸਨ, ਪਰ ਅੰਦਰ ਵੈਰਾਗ ਸੀ ਸਾਧ ਸੰਗਤ ਜੀ, ਸੰਸਾਰ ਦੇ ਸੁੱਖਾਂ ਨਾਲ ਨਹੀਂ ਸੀ ਜੁੜੇ। ਐਸਿਆਂ ਬਾਰੇ ਐਸੇ।